ਅੱਜ ਆ ਸੁਖਬੀਰ ਬਾਦਲ ਸਾਹਿਬ ਨੂੰ ਦੇਖ ਲਓ।
ਤੋਂ ਕੋਈ ਭੁੱਲ ਹੋਈ ਹੋਏ, ਅਸੀਂ ਸਿਰ ਝੁਕਾ ਕੇ ਮਾਫੀ ਮੰਗਦੇ ਹਾਂ।
ਕਹਿੰਦੇ ਡਾਇਨਾਸੌਰ ਆਜੂ, ਪਰ ਅਕਾਲੀਆਂ ਦੀ ਸਰਕਾਰ ਨਹੀਂ ਆਊ।
ਅੱਜ ਸੁਖਬੀਰ ਬਾਦਲ ਸਾਹਿਬ ਨੇ ਗਲਤੀਆਂ ਵੀ ਮੰਨੀਆਂ ਨੇ ਤੇ ਮਾਫੀਆਂ ਵੀ ਸਿਰ ਝੁਕਾ ਝੁਕਾ ਕੇ ਮੰਗੀਆਂ ਨੇ। ਬੰਦਾ ਪੁੱਛੇ, ਬਾਦਲ ਸਾਹਿਬ, ਜੇ ਆਹੀ ਕੁਝ ਕਰਨਾ ਹੀ ਸੀ ਤਾਂ ਫਿਰ ਵਕਤ ਤੋਂ ਪਹਿਲਾਂ ਕਰ ਲੈਂਦੇ। ਫਿਰ ਉਹ ਕਹਾਵਤ ਹੈ ਕਿ ਵਕਤੋਂ ਖੁੰਝੀ ਡੂਮਣੀ ਗਾਹਵੇ ਆਲ ਪਤਾਲ। ਬਾਦਲ ਸਾਹਿਬ, ਲੋਕ ਪੁੱਛ ਰਹੇ ਨੇ ਕਿ ਹੁਣ ਜਦ ਸਭ ਕੁਝ ਖਿੱਲਰ ਗਿਆ, ਗਵਾਚ ਗਿਆ, ਖਰਾਬ ਹੋ ਗਿਆ, ਹੁਣ ਜੋ ਤੁਸੀਂ ਗਲਤੀਆਂ ਵੀ ਮੰਨ ਰਹੇ ਹੋ ਤੇ ਸਿਰ ਝੁਕਾ ਝੁਕਾ ਕੇ ਬਾਰ-ਬਾਰ ਅੱਜ ਮਾਫੀ ਵੀ ਮੰਗ ਰਹੇ ਹੋ, ਜੇ ਇਹੀ ਮਾਫੀ ਤੁਸੀਂ ਟਾਈਮ ਤੇ ਮੰਗ ਲੈਂਦੇ ਅੱਠ ਸਾਲ ਪਹਿਲਾਂ ਤਾਂ ਸ਼ਾਇਦ ਤੁਹਾਨੂੰ ਵੱਡਾ ਫਾਇਦਾ ਹੋ ਜਾਂਦਾ ਤੇ ਅਕਾਲੀ ਦਲ ਵੀ ਐਦਾਂ ਖੱਖੜੀਆਂ ਕਰੇਲੇ ਨਾ ਹੁੰਦਾ ਤੇ ਤੁਸੀਂ ਵੀ ਪੰਜਾਬ 'ਚ ਤਿੰਨ ਸੀਟਾਂ ਤੱਕ ਨਾ ਪਹੁੰਚਦੇ ਤੇ ਬਾਦਲ ਸਾਹਿਬ ਵੀ ਜਹਾਨੋਂ ਜਾਣ ਤੋਂ ਪਹਿਲਾਂ ਪਹਿਲਾਂ ਉਹ ਹਾਲਾਤ ਅਕਾਲੀ ਦਲ ਦਾ ਨਾ ਵੇਖ ਕੇ ਜਾਂਦੇ ਜਿਹੜਾ ਉਹਨਾਂ ਨੂੰ ਵੇਖਣਾ ਪਿਆ। ਹੁਣ ਅੱਜ ਤੁਸੀਂ ਦੇਖੋ ਪੰਜਾਬੀਓ, ਸੁਖਬੀਰ ਬਾਦਲ ਸਾਹਿਬ ਨੇ ਅਕਾਲ ਤਖਤ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਦੀ ਇਹਨਾਂ ਦੇ ਰਾਜ 'ਚ ਹੋਈ ਬੇਅਦਬੀ ਦੀ ਗਲਤੀ ਨੂੰ ਵੀ ਖੁੱਲ੍ਹ ਕੇ ਮੰਨਿਆ ਔਰ ਲਗਭਗ ਤਿੰਨ ਚਾਰ ਵਾਰ ਅੱਜ ਮਾਫੀ ਵੀ ਮੰਗੀ ਹੈ ਤੇ ਮਾਫੀ ਵੀ ਸਿਰ ਝੁਕਾ ਕੇ ਮੰਗੀ ਹੈ ਤੇ ਮੰਗੀ ਵੀ ਇੱਕ ਤਾਂ ਪਰਮਾਤਮਾ ਤੋਂ, ਦੂਜਾ ਲੋਕਾਂ ਤੋਂ ਤੇ ਤੀਜਾ ਜਿਹੜੇ ਅਕਾਲੀ ਦਲ ਨੂੰ ਛੱਡ ਗਏ ਨੇ ਤੇ ਅਕਾਲੀ ਦਲ ਦੇ ਝੰਡੇ ਤੋਂ ਪਾਸੇ ਹੋ ਗਏ ਨੇ, ਉਹਨਾਂ ਸਾਰਿਆਂ ਤੋਂ ਸੁਖਬੀਰ ਬਾਦਲ ਨੇ ਮਾਫੀ ਮੰਗੀ ਹੈ। ਤੇ ਨਾਲੇ ਸੁਖਬੀਰ ਬਾਦਲ ਸਾਹਿਬ ਨੇ ਅੱਜ ਇਹ ਵੀ ਮੰਨਿਆ ਕਿ ਮੇਰਾ ਪਿਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕ ਬਹੁਤ ਵੱਡਾ ਦੁੱਖ ਤੇ ਝੋਰਾ ਲੈ ਕੇ ਸੰਸਾਰ ਤੋਂ ਗਿਆ। ਅੱਜ ਸੁਖਬੀਰ ਬਾਦਲ ਸਾਹਿਬ ਨੇ ਖੁੱਲ੍ਹ ਕੇ ਕਿਹਾ ਕਿ ਮੈਂ ਮੰਨਦਾ ਕਿ ਸਾਡੇ ਰਾਜ ਦੇ ਵਿੱਚ ਬੇਅਦਬੀ ਹੋਈ ਔਰ ਮੈਂ ਪੂਰੇ ਪੰਜਾਬ ਤੋਂ ਸਿਰ ਝੁਕਾ ਕੇ ਮਾਫੀ ਮੰਗਦਾ। ਇਹ ਵੀ ਕਿਹਾ ਵੀ ਜਾਣੇ ਅਣਜਾਣੇ ਜਿਨ੍ਹਾਂ ਦੇ ਦਿਲ ਦੁਖਾ ਬੈਠੇ ਉਹਨਾਂ ਤੋਂ ਵੀ ਮਾਫੀ ਮੰਗਦਾ ਤੇ ਇਹ ਵੀ ਕਿਹਾ ਵੀ ਜੇਕਰ ਮੌਕਾ ਮਿਲਿਆ ਜਾਂ ਪੰਜਾਬ ਨੇ ਸਾਨੂੰ ਮੌਕਾ ਦਿੱਤਾ ਤਾਂ ਅਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਫੜ ਕੇ ਅੰਦਰ ਜੇਲ੍ਹ 'ਚ ਕਰਾਂਗੇ ਤੇ ਨਾਲੇ ਜਿਨ੍ਹਾਂ ਨੇ ਸਿਆਸਤ ਕੀਤੀ ਹੈ ਬੇਅਦਬੀ ਤੇ ਉਹਨਾਂ ਦੀਆਂ ਸ਼ਕਲਾਂ ਵੀ ਲੋਕਾਂ ਸਾਹਮਣੇ ਨੰਗੀਆਂ ਕਰਾਂਗੇ। ਤੇ ਇਹ ਵੀ ਗੱਲ ਅੱਜ ਸੁਖਬੀਰ ਬਾਦਲ ਨੇ ਆਖੀ, ਉਹ ਕਹਿੰਦੇ ਕਿ ਸਾਨੂੰ ਟਾਈਮ ਨਹੀਂ ਦਿੱਤਾ ਲੋਕਾਂ ਨੇ, ਪਾਸੇ ਕਰਤਾ ਸਾਨੂੰ ਸਾਡੇ ਤੇ ਪ੍ਰੈਸ਼ਰ ਪਾ ਕੇ, ਨਹੀਂ ਤਾਂ ਅਸੀਂ ਬੇਅਦਬੀ ਦੇ ਦੋਸ਼ੀ, ਸੁਖਬੀਰ ਬਾਦਲ ਕਹਿੰਦਾ, ਫੜ ਲੈਣੇ ਸੀ ਔਰ ਉਹਨਾਂ ਨੂੰ ਜੇਲ੍ਹਾਂ 'ਚ ਭੇਜਣਾ ਸੀ ਅਸੀਂ। ਅੱਜ ਇਹ ਸਾਰਾ ਕੁਝ ਸੁਖਬੀਰ ਬਾਦਲ ਨੇ ਕਿਹਾ। ਹੋਰ ਵੀ ਬਹੁਤ ਗੱਲਾਂ ਕੀਤੀਆਂ ਨੇ ਅੱਜ ਸੁਖਬੀਰ ਬਾਦਲ ਸਾਹਿਬ ਨੇ, ਭਰੇ ਮਨ ਦੇ ਨਾਲ, ਭਾਵੁਕ, ਜਜ਼ਬਾਤੀ ਤੇ ਸੀਰੀਅਸ ਤਰੀਕੇ ਨਾਲ ਅੱਜ ਉਹਨਾਂ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਬਹੁਤ ਸਾਰੇ ਲੋਕ ਅੱਜ ਸੁਖਬੀਰ ਬਾਦਲ ਦੀ ਇਸ ਮਾਫੀ ਔਰ ਇਹ ਸਾਰੇ ਕੁਝ ਦੇ ਉੱਪਰ ਵੀ ਕਈ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਸੋਸ਼ਲ ਮੀਡੀਆ ਮੈਂ ਦੇਖ ਰਿਹਾ ਸੀ ਔਰ ਜਿਹੜੀ ਆਮ ਆਦਮੀ ਪਾਰਟੀ ਦੇ ਮੰਤਰੀ ਨੇ ਚੇਤਨ ਜੌੜਾ ਮਾਜਰਾ, ਉਹ ਕਹਿ ਰਹੇ ਸੀ, ਕਹਿੰਦੇ ਕਿ ਡਾਇਨਾਸੌਰ ਭਾਵੇਂ ਵਾਪਸ ਆ ਜਾਣ ਪਰ ਸੁਖਬੀਰ ਬਾਦਲ ਕੀ ਅਕਾਲੀ ਦਲ ਦੀ ਸਰਕਾਰ ਵਾਪਸ ਨਹੀਂ ਆ ਸਕਦੀ, ਇਹ ਕਹਿੰਦਾ ਸਾਡੀ ਗਰੰਟੀ ਹੈ। ਦੂਜੀ ਗੱਲ ਚੇਤਨ ਜੌੜਾ ਮਾਜਰਾ ਇਹ ਕਹਿ ਰਹੇ ਸੀ ਅੱਜ ਵੀ ਵੇਖੋ, ਜਿਹੜਾ ਆਪਦੇ ਰਾਜ ਦੇ ਵਿੱਚ ਜ਼ਮੀਨ ਛੱਡ ਜਾਂਦਾ, ਹੰਕਾਰ ਚ ਆ ਜਾਂਦਾ, ਬੋਲੀ ਬਦਲ ਲੈਂਦਾ, ਉਹ ਕਦੇ ਵੀ ਮਾਫੀ ਯੋਗ ਨਹੀਂ ਹੁੰਦਾ। ਸਵਾਲ ਮੌਜੂਦਾ ਸਰਕਾਰ ਤੇ ਵੀ ਲੋਕਾਂ ਦੇ ਬਹੁਤ ਨੇ, ਪਰ ਸੁਖਬੀਰ ਬਾਦਲ ਹੋਰਾਂ ਨੂੰ ਲੋਕ ਅੱਜ ਕਮੈਂਟਾਂ ਦੇ ਵਿੱਚ ਪੁੱਛ ਰਹੇ ਸੀ ਕਿ ਇਹ ਗਲਤੀ ਤੁਸੀਂ ਇੰਨੀ ਦੇਰ ਨਾਲ ਕਿਉਂ ਮੰਨੀ, ਮਾਫੀ ਦੇਰ ਨਾਲ ਕਿਉਂ ਮੰਗੀ? ਔਰ ਬਹੁਤ ਸਾਰੇ ਲੋਕ ਥੱਲੇ ਕਮੈਂਟਾਂ 'ਚ ਇਹ ਪੁੱਛ ਰਹੇ ਸੀ, ਸੁਖਬੀਰ ਬਾਦਲ ਸਾਹਿਬ, ਜਿਹੜੀ ਸਰਸੇ ਵਾਲੇ ਨੂੰ ਮਾਫੀ ਦਿੱਤੀ ਸੀ, ਅਕਾਲ ਤਖਤ ਤੋਂ ਦਵਾਈ ਸੀ, ਉਹਦੀ ਮਾਫੀ ਕਦੋਂ ਮੰਗੋਗੇ? ਜਿਹੜਾ ਤਿੰਨ ਖੇਤੀ ਕਾਨੂੰਨਾਂ ਦੀ ਪਹਿਲਾਂ ਤੁਸੀਂ ਡਟ ਕੇ ਹਮਾਇਤ ਕੀਤੀ ਸੀ, ਵਜਾਹਤ ਕੀਤੀ ਸੀ ਵੀ ਇਹ ਸਹੀ ਕਾਨੂੰਨ ਨੇ, ਉਹਦੀ ਮਾਫੀ ਕਦੋਂ ਮੰਗੋਗੇ? ਜਿਹੜਾ ਤੁਸੀਂ ਤੁਹਾਡੇ ਰਾਜ ਦੇ ਵਿੱਚ ਲੋਕਾਂ ਦੇ ਉੱਪਰ ਬੇਤਹਾਸ਼ਾ ਲਾਠੀ ਚਾਰਜ ਹੁੰਦੇ ਰਹੇ, ਬੇਰੁਜ਼ਗਾਰਾਂ ਤੇ, ਮਜ਼ਦੂਰਾਂ ਤੇ, ਕੱਚੇ ਮੁਲਾਜ਼ਮਾਂ ਤੇ, ਕਿਸਾਨਾਂ ਤੇ, ਉਹਦੀ ਮਾਫੀ ਕਦੋਂ ਮੰਗੋਗੇ? ਔਰ ਜਿਹੜਾ ਕਿਸਾਨਾਂ ਨੂੰ ਤੁਸੀਂ ਆਪਦੇ ਰਾਜ ਦੇ ਵਿੱਚ ਜਦੋਂ ਤੁਸੀਂ ਡਿਪਟੀ ਮੁੱਖ ਮੰਤਰੀ ਸੀ ਤੇ ਕਹਿੰਦੇ ਸੀ ਇਹ ਕਿਸਾਨ ਨਹੀਂ ਗੇ, ਇਹ ਤਾਂ ਨਕਸਲੀ ਨੇ, ਅੱਤਵਾਦੀ ਨੇ, ਉਹਦੀ ਮਾਫੀ ਕਦੋਂ ਮੰਗੋਗੇ? ਲੋਕ ਇਹ ਪੁੱਛਣਾ ਚਾਹੁੰਦੇ ਨੇ, ਸੁਖਬੀਰ ਬਾਦਲ ਸਾਹਿਬ, ਤੁਹਾਡੇ ਰਾਜ ਦੇ ਵਿੱਚ ਵੀ ਚਿੱਟੇ ਵਰਗਾ ਨਸ਼ਾ ਬਹੁਤ ਫੈਲਿਆ ਤੇ ਉਸ ਤੋਂ ਬਾਅਦ ਕਦੇ ਨਹੀਂ ਰੁਕਿਆ, ਇਹਦੀ ਮਾਫੀ ਕਦੋਂ ਮੰਗੋਗੇ? ਔਰ ਤੁਹਾਡੇ ਰਾਜ ਦੇ ਵਿੱਚ ਅਮੀਰ ਤੇ ਗਰੀਬ ਦਾ ਪਾੜਾ ਬਹੁਤ ਵਧਿਆ, ਇਹਦੀ ਮਾਫੀ ਕਦੋਂ ਮੰਗੋਗੇ? ਔਰ ਤੁਹਾਡੇ ਰਾਜ 'ਚ ਸੁਖਬੀਰ ਬਾਦਲ ਸਾਹਿਬ ਜਿਹੜਾ ਇੰਨੇ ਝੂਠੇ ਪਰਚੇ ਹੋਏ, ਉਹਨਾਂ ਝੂਠੇ ਪਰਚਿਆਂ ਦੀ ਮਾਫੀ ਜਿਹੜੀ ਆ ਉਹ ਕਦੋਂ ਮੰਗੀ ਜਾਏਗੀ? ਇਹ ਤਮਾਮ ਸਵਾਲ ਜਿਹੜੇ ਨੇ ਉਹ ਲੋਕ ਕਮੈਂਟਾਂ ਦੇ ਵਿੱਚ ਸੁਖਬੀਰ ਬਾਦਲ ਦੀ ਅੱਜ ਦੀ ਮਾਫੀ ਵਾਲੀ ਵੀਡੀਓ ਦੇ ਥੱਲੇ ਲਗਾਤਾਰ ਕਰਦੇ ਮੈਂ ਵੇਖੇ ਨੇ। ਸੋ ਦੇਖੋ, ਅੱਜ ਸੁਖਬੀਰ ਬਾਦਲ ਨੇ ਮਾਫੀ ਮੰਗੀ ਹੈ, ਚੰਗਾ ਕੀਤਾ। ਗਲਤੀ ਜੇ ਬੰਦੇ ਨੂੰ ਸਮਝ ਆ ਜਾਏ ਤੇ ਮਾਫੀ ਮੰਗ ਲੈਣਾ ਕੋਈ ਛੋਟਾਪਨ ਨਹੀਂ ਹੁੰਦਾ, ਪਰ ਸੁਖਬੀਰ ਬਾਦਲ ਸਾਹਿਬ ਦੀ ਇਸ ਮੁਆਫੀ ਨੂੰ ਲੋਕ ਮਾਫੀ ਨਹੀਂ, ਸਿਆਸੀ ਤਿਆਰੀ, ਲੋਕ ਸਭਾ ਵੋਟਾਂ ਦੀ ਤਿਆਰੀ ਵਜੋਂ ਵੀ ਵੇਖ ਰਹੇ ਨੇ। ਲੋਕ ਇਹ ਵੀ ਮੰਨਦੇ ਨੇ ਕਿ ਜੇਕਰ ਮਾਫੀ ਹੀ ਮੰਗਣੀ ਹੁੰਦੀ ਤਾਂ ਫਿਰ ਪਹਿਲਾਂ ਮੰਗੀ ਜਾਂਦੀ। ਲੋਕ ਇਹ ਕਹਿੰਦੇ ਨੇ ਕਿ ਅਕਾਲੀ ਦਲ ਦਾ ਜਹਾਜ਼ ਡੁੱਬ ਰਿਹਾ, ਅਕਾਲੀ ਦਲ ਪੂਰੀ ਪਾਰਟੀ ਜਿਹੜੀ ਆ ਇਹ ਡੁੱਬ ਰਹੀ ਹੈ, ਖੱਖੜੀਆਂ ਕਰੇਲੇ ਹੋ ਰਹੀ ਹੈ। ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਵੀ ਖਤਰਾ ਬਣਿਆ ਪਿਆ ਔਰ ਇਹ ਸਾਰਾ ਕੁਝ ਜੋ ਹੈ ਉਹਨੂੰ ਦੇਖਦਿਆਂ ਹੋਇਆਂ ਅਕਾਲੀ ਦਲ ਤੈਅਸ਼ੁਦਾ ਤਰੀਕੇ ਨਾਲ ਦੁਬਾਰਾ ਲੋਕਾਂ ਦੇ ਵਿੱਚ ਆਪਣੀਆਂ ਜੜ੍ਹਾਂ ਲਾਉਣ ਦੇ ਲਈ ਆਪਣੀ ਸਿਆਸੀ ਜ਼ਮੀਨ ਤਲਾਸ਼ ਰਿਹਾ ਹੈ ਔਰ ਉਸੇ ਸਿਆਸੀ ਜ਼ਮੀਨ ਨੂੰ ਪ੍ਰਾਪਤ ਕਰਨ ਦੇ ਵਜੋਂ ਹੀ ਸੁਖਬੀਰ ਬਾਦਲ ਸਾਹਿਬ ਦੀਆਂ ਅੱਜ ਦੀਆਂ ਜਿਹੜੀਆਂ ਮਾਫੀਆਂ ਨੇ ਜਾਂ ਸਿਰ ਝੁਕਾਉਣਾ ਹੈ ਜਾਂ ਬੇਅਦਬੀ ਦੀ ਗਲਤੀ ਮੰਨਣਾ ਹੈ, ਇਹਨੂੰ ਲੋਕ ਦੇਖ ਰਹੇ ਨੇ। ਹੁਣ ਤੁਸੀਂ ਅੱਜ ਜ਼ਰੂਰ ਲਿਖਿਓ ਆਪਣਾ ਕਮੈਂਟ, ਤੁਹਾਨੂੰ ਕੀ ਲੱਗਦਾ ਹੈ ਸੁਖਬੀਰ ਬਾਦਲ ਸਾਹਿਬ ਨੇ ਅੱਜ ਜਿਸ ਤਰੀਕੇ ਦੇ ਨਾਲ ਮੁਆਫੀਆਂ ਮੰਗੀਆਂ ਨੇ, ਕੀ ਉਹ ਸੱਚਮੁੱਚ ਮਾਫੀ ਹੈ ਜਾਂ ਕੋਈ ਸਿਆਸੀ ਤਿਆਰੀ ਹੈ, ਜਿਵੇਂ ਕਿ ਕੁਝ ਲੋਕ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ? ਵੇਖੋ, ਸੁਖਬੀਰ ਬਾਦਲ ਸਾਹਿਬ ਦੇ ਪਿਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਪੰਜ ਵਾਰ ਮੁੱਖ ਮੰਤਰੀ ਰਹੇ ਔਰ ਪੰਜ ਵਾਰ ਉਹ ਰਹੇ, ਕਿੰਨੀ ਵਾਰ ਕਾਂਗਰਸ ਦੀ ਸਰਕਾਰ ਰਹੀ ਤੇ ਆ ਨਵੀਂ ਸਰਕਾਰ ਵੀ ਹੁਣ ਬਣੀ ਹੋਈ ਹੈ, ਪਰ ਲੋਕਾਂ ਦੇ ਮੁੱਦੇ ਜਿਉਂ ਦੇ ਤਿਉਂ ਨੇ। ਨਾ ਪੰਜਾਬ 'ਚੋਂ ਗਰੀਬੀ ਖਤਮ ਹੋਈ, ਨਾ ਪੰਜਾਬ 'ਚੋਂ ਬੇਰੁਜ਼ਗਾਰੀ ਖਤਮ ਹੋਈ, ਨਾ ਪੰਜਾਬ 'ਚੋਂ ਨਸ਼ਾ ਖਤਮ ਹੋਇਆ, ਨਾ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਖਤਮ ਹੋਈਆਂ, ਨਾ ਪੰਜਾਬ 'ਚ ਅਮਨ ਸ਼ਾਂਤੀ ਬਣੀ ਹੈ, ਨਾ ਪੰਜਾਬ 'ਚ ਚਿੱਟਾ ਤੇ ਨਸ਼ਾ ਖਤਮ ਹੋਇਆ। ਤੇ ਪੰਜਾਬ 'ਚ ਫਿਰ ਖਤਮ ਕੀ ਹੋਇਆ? ਕਿਹੜੀ ਸਰਕਾਰ ਨੇ ਕੀ ਕੀਤਾ? ਇਹ ਇਹ ਜਿਹੜਾ ਸਵਾਲ ਹੈ ਵੱਡਾ, ਉਹ ਪੰਜਾਬ ਦੇ ਅੰਦਰ ਹਮੇਸ਼ਾ ਬਣਿਆ ਰਿਹਾ। ਲੋਕ ਕਹਿੰਦੇ ਨੇ ਕਿ ਹੁਣ ਤੱਕ ਜਿਹੜਾ ਗੁਰੂ ਨਾਨਕ ਸਾਹਿਬ ਨੇ ਇੱਕ ਗੱਲ ਸਮਝਾਈ ਸੀ ਵੀ ਇੱਕ ਪਾਸੇ ਉਹ ਮਲਕ ਭਾਗੋ ਅਮੀਰ ਨੇ ਜਿਹੜੇ ਕਿਰਤ ਜਾਂ ਕੰਮ ਨਹੀਂ ਕਰਦੇ, ਤੇ ਇੱਕ ਪਾਸੇ ਉਹ ਭਾਈ ਲਾਲੋ ਗਰੀਬ ਨੇ ਜਿਹੜੇ ਦਿਨ ਰਾਤ ਕੰਮ ਕਰਦੇ ਨੇ ਤੇ ਭੁੱਖੇ ਮਰ ਰਹੇ ਨੇ। ਇਸੇ ਹੀ ਤਰ੍ਹਾਂ ਅੱਜ ਦੇ ਸਮਾਜ ਦੇ ਵਿੱਚ ਵੀ ਲੋਕ ਇਹ ਮੰਨਦੇ ਨੇ ਕਿ ਇੱਕ ਪਾਸੇ ਵੱਡੇ ਵੱਡੇ ਮਲਕ ਭਾਗੋ ਨੇ ਜਿਹੜੇ ਵੱਡੇ ਵੱਡੇ ਮਹਿਲਾਂ 'ਚ ਰਹਿੰਦੇ ਨੇ ਤੇ ਉਹੀ ਰਾਜ ਕਰਦੇ ਨੇ, ਤੇ ਦੂਜੇ ਪਾਸੇ ਜਿਹੜੀ ਆਮ ਭਾਈ ਲਾਲੋ ਦੀ ਵਾਰਸ ਗਰੀਬ ਜਨਤਾ, ਜਿਹੜੇ ਕਿਰਤੀ ਲੋਕ ਨੇ, ਉਹ ਅੱਜ ਵੀ ਮੰਦਹਾਲੀ 'ਚ ਨੇ, ਦੁਖੀ ਨੇ, ਤੰਗ ਨੇ। ਪਰ ਜਦੋਂ ਤੱਕ ਮਲਕ ਭਾਗੋਆਂ ਦਾ ਰਾਜ ਇਸ ਧਰਤੀ ਤੇ ਬਰਕਰਾਰ ਰਹੇਗਾ, ਉਦੋਂ ਤੱਕ ਗਰੀਬ ਭਾਈ ਲਾਲੋਆਂ ਦੀ ਬਾਂਹ ਕਿਸੇ ਨੇ ਨਹੀਂ ਫੜਨੀ। ਇਹ ਗੱਲ ਲੋਕ ਬਾਰ-ਬਾਰ ਸੋਚ ਵੀ ਰਹੇ ਨੇ ਤੇ ਪੁੱਛ ਵੀ ਰਹੇ ਨੇ। ਸੋ ਅੱਜ ਦੀ ਸੁਖਬੀਰ ਬਾਦਲ ਸਾਹਿਬ ਦੀ ਜਿਹੜੀ ਇਹ ਮਾਫੀ ਹੈ, ਇਹਨੇ ਜਿੱਥੇ ਇੱਕ ਵੱਡੀ ਚਰਚਾ ਵੀ ਛੇੜੀ ਹੈ, ਉੱਥੇ ਸਵਾਲ ਵੀ ਖੜੇ ਕੀਤੇ ਨੇ ਔਰ ਆਪਾਂ ਇਹਦੇ ਉੱਪਰ ਗੱਲਬਾਤ ਕੀਤੀ ਹੈ। ਤੁਹਾਨੂੰ ਇਹ ਗੱਲਬਾਤ ਕਿੱਦਾਂ ਲੱਗੀ ਹੈ, ਇਹ ਤੁਸੀਂ ਦੱਸਣਾ। ਬਹੁਤ ਮਿਹਰਬਾਨੀ।